ਸਤਿ ਸ਼੍ਰੀ ਅਕਾਲ ਦੋਸਤੋ। ਕਈ ਵਾਰੀ ਕਿਸੇ ਆਪਣੇ ਸਗੇ ਸੰਬੰਧੀ ਜਾਂ ਕੋਈ ਹੋਰ ਖਾਸ ਨਾਲ ਗੱਲਬਾਤ ਕਰਦੇ ਜਾਂ ਗੱਲ ਹੋ ਜਾਣ ਤੋਂ ਬਾਅਦ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਇਹ ਗੱਲ ਇੱਦਾਂ ਨਹੀਂ ਬਲਕਿ ਇੱਦਾਂ ਕਹਿ ਦੇਣੀ ਚਾਹੀਦੀ ਸੀ। ਕਈ ਵਾਰੀ ਇਹ ਵੀ ਮਹਿਸੂਸ ਹੁੰਦਾ ਹੈ ਕਿ ਗੱਲਬਾਤ ਤੋਂ ਬਾਅਦ ਵੀ ਸਾਡੀ ਗੱਲ ਹਾਲੇ ਤੱਕ ਸਾਡੇ ਮਿੱਤਰ ਜਾਂ ਸਾਡੇ ਅਜੀਜ਼ ਨਾਲ ਅਧੂਰੀ ਹੈ ਅਤੇ ਇਹ ਥੋੜ੍ਹਾ ਸਮਾਂ ਹੋਰ ਹੋ ਜਾਣੀ ਚਾਹੀਦੀ ਸੀ। ਇਹੀ ਤਾਂ ਨੇ ਉਹ ਅਹਿਸਾਸ ਜੋ ਦੁਬਾਰਾ ਮੁਲਾਕਾਤ ਦੇ ਲਈ ਤਾਂਘ ਨੂੰ ਵਧਾਉਂਦੇ ਹਨ, ਇੱਕ ਮਿੱਠੀ ਉਡੀਕ ਵਾਂਗ, ਇੱਕ ਚੁੱਪ ਚਾਹਤ ਵਾਂਗ। ਜੇ ਗੱਲ ਕਰੀਏ ਲੰਘ ਚੁੱਕੀ ਉਮਰ ਜਾਂ ਲੰਘ ਚੁੱਕੇ ਉਮਰ ਦੇ ਉਹ ਸਾਲ ਅਤੇ ਸਮਾਂ ਜਿਸ ਦਾ ਅਸੀਂ ਅੱਜ ਤੱਕ ਆਨੰਦ ਮਾਣਿਆ, ਤਾਂ ਉਹ ਉਮਰ ਦੀ ਹਰ ਦਾਸਤਾਨ ਨੂੰ ਦਰਸਾਉਂਦੀ ਇੱਕ ਪਰਛਾਈ ਦੀ ਤਰ੍ਹਾਂ ਸਾਡੇ ਦਿਲ ਵਿੱਚ ਇੱਕ ਅਕਸ ਬਣਾਉਂਦੀ ਰਹਿੰਦੀ ਹੈ, ਜੋ ਕਈ ਵਾਰੀ ਸਕੂਨ, ਕਈ ਵਾਰੀ ਗੁੱਸਾ ਜਾਂ ਕਈ ਵਾਰੀ ਇੱਕ ਮਿੱਠੇ ਜਿਹੇ ਅਹਿਸਾਸ ਦਾ ਬੋਧ ਕਰਵਾ ਦਿੰਦੀ ਹੈ। ਇਹ ਸਭ ਇੱਦਾਂ ਹੁੰਦਾ ਹੈ ਕਿ ਜਿਵੇਂ ਇਹ ਬਣੀ ਪਰਛਾਈ ਦੇ ਅਕਸ ਚੁੱਪ ਰਹਿ ਕੇ ਵੀ ਬੋਲਦੇ ਪਏ ਹੋਣ। ਇਹੀ ਤਾਂ ਨੇ ਉਹ ਅਹਿਸਾਸ, ਮਿੱਠੇ ਜਾਂ ਕੌੜੇ, ਜੋ ਕਦੇ ਸ਼ਬਦਾਂ 'ਚ ਨਹੀਂ ਆਉਂਦੇ, ਸਿਰਫ ਦਿਲ 'ਚ ਵਸ ਜਾਂਦੇ ਨੇ। ਇਹ ਮਨੁੱਖ ਉੱਤੇ ਖੁਦਾ ਦੀ ਬਖਸ਼ਿਸ਼ ਹੈ ਕਿ ਵਿਚਾਰਾਂ ਦੇ ਆਦਾਨ ਪ੍ਰਦਾਨ ਨੂੰ ਮਨੁੱਖ ਬਾਖੂਬੀ ਕਰ ਸਕਦਾ ਹੈ, ਪਰ ਕਈ ਵਾਰੀ ਖੁਦਾ ਦੀ ਬਖਸ਼ਿਸ਼ਾਂ ਨੂੰ ਜਾਣਨ ਤੋਂ ਬਾਅਦ ਵੀ ਕੁਝ ਅਜਿਹਾ ਜ਼ਰੂਰ ਰਹਿ ਜਾਂ ਬਚ ਜਾਂਦਾ ਹੈ ਜਿਸ ਨੂੰ ਅਸੀਂ ਕਦੇ ਨਹੀਂ ਜਾਣ ਸਕਦੇ। ਸ਼ਾਇਦ ਇਹੀ ਖੁਦਾ ਦੀ ਨਿਆਮਤ ਹੈ। ਕਈ ਵਾਰ ਦੁੱਖ ਰਾਹੀਂ, ਕਈ ਵਾਰ ਖਾਮੋਸ਼ੀ ਰਾਹੀਂ ਖੁਦਾ ਸਾਨੂੰ ਉੱਥੇ ਲੈ ਜਾਂਦਾ ਹੈ ਜਿੱਥੇ ਅਸੀਂ ਆਪਣੀ ਅਸਲ ਰੋਸ਼ਨੀ ਨੂੰ ਪਛਾਣਦੇ ਹਾਂ। ਸੋ ਹੁਣ ਤੱਕ ਦੀ ਹੋਈ ਗੱਲਬਾਤ ਕਰਦੇ ਹਾਂ ਇੱਕ ਸ਼ੇਰ ਦੀ ਜ਼ੁਬਾਨੀ। कभी कभी कुछ कहने के बाद, कभी कभी कुछ कहने के बाद कुछ अनकही दिल में रह जाती है। कभी कभी कुछ कहने के बाद कुछ अनकही दिल में रह जाती है। उम्र की हर दास्तां, उम्र की हर दास्तां अपने पीछे एक गहरी परछाई छोड़ जाती है। उम्र की हर दास्तां अपने पीछे एक गहरी परछाई छोड़ जाती है। खुदा की ऐसी गुत्थी को क्या कहें, खुदा की ऐसी गुत्थी को क्या कहें, जो सुलझने के बाद भी अनसुलझी रह जाती है, जो सुलझने के बाद भी अनसुलझी रह जाती है। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ। ਹੌਸਲਾ ਅਫਜ਼ਾਈ ਲਈ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਜਲਦ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਦੇ ਨਾਲ। ਧੰਨਵਾਦ।